ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਅੱਜ 25 April 2024 ਤੇ ਆਪਾਂ ਨੇ ਕੁਦਰਤੀ ਖੇਤੀ 'ਚ ਇਹ ਦੇਖਣ ਲਈ ਵੀ ਮੌਸਮ ਦੇ ਵਿੱਚ ਗਰਮੀ ਸਰਦੀ ਵਿੱਚ ਸਾਡੀਆਂ ਫਸਲਾਂ 'ਤੇ ਕੀ ਅਸਰ ਹੁੰਦਾ ਹੈ। ਤੇ ਪਛੇਤੇ ਆਲੂ ਲਾਏ ਸੀਗੇ। ਵੈਸੇ ਹਾਲੇ ਵੀ ਬੇਲਾਂ ਹਰੀਆਂ ਨੇ, ਪਰ ਕਿਉਂਕਿ ਹੁਣ ਕਣਕਾਂ ਵੱਢੀਆਂ 'ਚ ਆ ਚੁੱਕੀਆਂ, ਨਾਲ ਦੇ ਖੇਤਾਂ ਵਿੱਚੋਂ ਸੁੰਡੀਆਂ ਵਗੈਰਾ ਇੱਧਰ ਆ ਜਾਂਦੀਆਂ ਨੇ, ਆਪਾਂ ਸੁੰਡੀਆਂ ਵੀ ਨਹੀਂ ਮਾਰਦੇ, ਸੋ ਉਹਦੀ ਵਜ੍ਹਾ ਨਾਲ ਵੀ ਕਈ ਵਾਰੀ ਸਬਜ਼ੀ ਮੈਂ ਲੇਟੇ ਬੀਜਦਾ। ਸੋ ਉਹ ਹੁਣ ਇਹਦੇ ਪੱਤੇ ਵੀ ਖਾ ਚੁੱਕੀ ਆ, ਪਰ ਆਲੂ ਦੀਆਂ ਬੇਲਾਂ ਹਰੀਆਂ ਨੇ। ਇਹ ਇੱਕ ਥੋੜ੍ਹੀ ਜਿਹੀ ਮਲਚਿੰਗ ਕੀਤੀ ਗਈ ਸੀ, ਬਾਕੀ ਇਹ ਬਿਨਾਂ ਵੱਟ ਤੋਂ ਬਿਨਾਂ ਬੈੱਡ ਤੋਂ ਪੱਧਰ ਜਗ੍ਹਾ ਧਰਤੀ 'ਤੇ ਸੀ। ਸੋ ਆਪਾਂ ਦੇਖਾਂਗੇ ਵੀ ਇੱਥੇ ਆਲੂਆਂ ਦਾ ਕੀ ਰਿਜ਼ਲਟ ਨਿਕਲਿਆ, ਕੀ ਉਹਨਾਂ ਦਾ ਰੰਗ ਬਣਿਆ, ਕਿਉਂਕਿ ਅਸਲ ਇਹ ਗੱਲ ਮੰਨੀ ਜਾਂਦੀ ਹੈ ਵੀ ਜਿਹੜਾ ਪਛੇਤਾ ਆਲੂ ਆ ਗਰਮੀ ਵਧਣ ਨਾਲ ਉਹ ਵੱਟਾਂ ਦੇ ਵਿੱਚ ਫਟ ਜਾਂਦਾ। ਪਰ ਇਹ ਗੱਲ ਵੀ ਮੰਨਣੀ ਪੈਂਦੀ ਵੀ ਕੁਦਰਤੀ ਖੇਤੀ ਵਿੱਚ ਧਰਤੀ ਦਾ ਤਾਪਮਾਨ ਆ ਜਿਹੜਾ ਉਹ ਦੂਜੀ ਧਰਤੀ ਨਾਲੋਂ ਡਾਊਨ ਰਹਿੰਦਾ। ਸੋ ਆਪਾਂ ਦੇਖਦੇ ਹਾਂ ਵੀ ਵੈਸੇ ਤਾਂ ਇਹ ਹੋਰ ਦਿਨ ਵੀ ਖੜਾ ਸਕਦੇ, ਆਪਾਂ ਮਈ 'ਚ ਵੀ ਪੱਟ ਸਕਦੇ ਸੀ, ਪਰ ਆਪਾਂ ਹੁਣ ਇਹਨੂੰ ਪੱਟ ਲੈਣਾ, ਦੇਖਦੇ ਹਾਂ ਵੀ ਅਪ੍ਰੈਲ ਤੱਕ, ਕਿਉਂਕਿ ਹੁਣ ਤਕਰੀਬਨ ਇਹ ਫੁੱਲ ਤੋਂ ਲੈ ਕੇ ਆਪਣੀ ਲਾਸਟ ਸਟੇਜ ਤੱਕ ਚਲੇ ਗਿਆ। ਹੁਣ ਆਪਾਂ ਉਹ ਦੇਖਦੇ ਹਾਂ। ਸੋ ਆਪਾਂ ਇਹ ਬੀਜੇ ਸੀਗੇ ਮਲਚਿੰਗ ਵਿਧੀ ਨਾਲ। ਹੁਣ ਮੈਂ ਬੇਲਾਂ ਵੱਢ ਲਈਆਂ, ਕੀ ਸਾਈਜ਼ ਦੇ ਨਿਕਲਣੇ ਜਿਹੜੇ ਸਾਰਾ ਰਿਜ਼ਲਟ ਦੇਖਾਂਗੇ ਵੀ ਵੱਡੇ ਨਿਕਲੇ ਜਾਂ ਛੋਟੇ ਨਿਕਲੇ। ਤਕਰੀਬਨ ਪਹਿਲਾ ਆਲੂ ਵੱਟਿਆ ਜੀ, ਗਰਮੀ ਦਾ ਅਸਰ ਤਾਂ ਹੋਇਆ ਪਰ ਸਾਈਜ਼ ਵਧੀਆ ਬਣਿਆ ਹੋਇਆ। ਬਾਕੀ ਹੁਣ ਜਿੰਨੇ ਵੀ ਆਲੂ ਸੀਗੇ ਉਹ ਆਪਾਂ ਇਹ ਭਾਂਡੇ 'ਚ ਪਾਉਂਦੇ ਜਾਵਾਂਗੇ, ਦੇਖਾਂਗੇ ਵੀ ਆਪਣੇ ਕੋਲੇ ਥੋੜ੍ਹੀ ਜਿਹੀ ਜਗ੍ਹਾ 'ਚ ਕਿੰਨੇ ਕੁ ਆਲੂ ਨਿਕਲਦੇ ਨੇ। ਤਕਰੀਬਨ ਕੁਦਰਤੀ ਖੇਤੀ ਹੋਣ ਕਰਕੇ ਬਹੁਤਾ ਵੱਡੇ ਸਾਈਜ਼ ਦਾ ਹੁਣ ਗਾਹਾਂ ਪੱਟਿਆਂ ਦੀ ਪਤਾ ਲੱਗੂ, ਪਰ ਫਿਰ ਵੀ ਜੋ ਰਿਜ਼ਲਟ ਆਊਗਾ ਦੇਖਦੇ ਹਾਂ। ਤੇ ਇਹ ਆਪਣੇ ਜੀ ਇੱਕ ਆਲੂ ਦੇ ਵਿੱਚ 2, 4, 6, 7 ਆਲੂ ਪ੍ਰਾਪਤ ਹੋਏ ਨੇ। ਇੱਕ ਹੋਰ ਵੀ ਪਿਆ ਥੱਲੇ, 7 ਨਹੀਂ ਜੀ 8 ਹੋ ਗਏ, ਕਿਉਂਕਿ ਜਿਹੜੇ ਆਲੂ ਬੀਜੇ ਸਨ ਕੋਈ ਬਹੁਤੇ ਵੱਡੇ ਸਾਈਜ਼ ਦੇ ਨਹੀਂ ਸਨ, ਛੋਟੇ ਸਨ। ਸੋ ਇਹਦੇ ਥੱਲੋਂ ਆਪਾਂ 8 ਆਲੂ ਪ੍ਰਾਪਤ ਹੋ ਗਏ। ਹੁਣ ਆਪਾਂ ਆਹ ਵੇਲ ਵੱਢਦੇ ਹਾਂ, ਕਿਉਂਕਿ ਕਈ ਆਲੂ ਬੀਜਤੇ ਸੀਗੇ ਥੋੜ੍ਹੀ ਜਗ੍ਹਾ 'ਤੇ ਗੋਲ ਜਿਹਾ ਚੱਕਰ ਬਣਾ ਕੇ। ਹੁਣ ਇਹਦੇ ਥੱਲੋਂ ਆਪਾਂ ਦੇਖਦੇ ਹਾਂ ਵੀ ਕੀ ਰਿਜ਼ਲਟ ਨਿਕਲਦਾ। ਦੇਖੋ ਆਹ ਛੋਟਾ ਆਲੂ ਆ ਪਰ ਰੰਗ ਰੂਪ ਵਧੀਆ, ਕਿਉਂਕਿ ਇਸ ਟਾਈਮ ਇੰਨਾ ਵੀ ਮਾਰਕੀਟ 'ਚ ਵਿੱਚ ਆਲੂ ਹੁੰਦਾ ਕਿਸਾਨ ਦਾ, ਜਦੋਂ ਸਟੋਰ 'ਚ ਚਲੇ ਗਿਆ, ਵਪਾਰੀ ਕੋਲ ਚਲੇ ਗਿਆ, ਫਿਰ ਆਲੂ ਦਾ ਰੇਟ ਹੋਰ ਹੋ ਜਾਂਦਾ। ਇਹ ਆਲੂ ਬਰੀਕ ਨਿਕਲਦਾ, ਹਾਂ ਵੱਡਾ ਹੋ ਗਿਆ ਪਰ ਇਹ ਜ਼ਖਮੀ ਹੋ ਗਿਆ।
ਹਾਂਜੀ ਦੋਸਤੋ, ਹੁਣ ਆਪਾਂ ਅਗਲੇ ਪੁੱਟਾਂਗੇ, ਕਿਉਂਕਿ ਇਸ ਟਾਈਮ ਤੱਕ ਜੇ ਕੁਦਰਤੀ ਖੇਤੀ ਵਿੱਚ ਬਿਨਾਂ ਵੱਟ ਤੋਂ, ਬਿਨਾਂ ਬੈੱਡ ਤੋਂ ਆਲੂ ਹੋ ਸਕਦੇ ਨੇ, ਤਾਂ ਆਪਾਂ ਜ਼ਿਆਦਾ ਹੀ ਬੀਜ ਸਕਦੇ ਹਾਂ। ਵੀ ਥੋੜ੍ਹੇ ਆਲੂ ਬੀਜ ਕੇ ਪਤਾ ਲੱਗ ਜਾਂਦਾ ਵੀ ਇਹ ਧਰਤੀ ਦੇ ਵਿੱਚ ਹੁੰਦੇ ਨੇ ਜਾਂ ਨਹੀਂ। ਇਹ ਦੇਖੋ, ਆਹ ਵੇਲ ਦੇ ਆਲੂ ਆਪਾਂ ਅੱਡ ਰੱਖ ਲੈਂਦੇ ਹਾਂ, ਹਾਲੇ ਬਾਅਦ ਚ ਦੇਖਦੇ ਹਾਂ ਕਿੰਨੇ ਕੁ ਨਿਕਲਦੇ ਨੇ। ਦੇਖੋ, ਜਿਹੜਾ ਰੰਗ ਰੂਪ ਹੁੰਦਾ ਸਿਆਲ 'ਚ ਉਹਦਾ ਹੁੰਦਾ ਬਹੁਤ ਸ਼ਾਨਦਾਰ, ਪਰ ਹੁਣ ਉਹੋ ਜਿਹਾ ਰੰਗ ਰੂਪ ਨਹੀਂ, ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਤਾਪਮਾਨ ਕਿੱਥੇ ਫਿਰਦਾ। ਇਸ ਵੇਲ ਥੱਲਿਓਂ ਜੀ 2, 4, 6, 8, 10, 12 ਕੁ ਆਲੂ ਨਿਕਲੇ ਨੇ। ਮੌਸਮ ਵੀ ਦੇਖੋ ਵੀ ਕਿਹੋ ਜਿਹਾ, ਤੇ ਖਾਸ ਗੱਲ ਆ ਵੀ ਆਪਾਂ ਉਹ ਜ਼ਿਆਦਾ ਸਹੂਲਤਾਂ ਵੀ ਨਹੀਂ ਦਿੱਤੀਆਂ, ਆਪਾਂ ਨੇ ਕਿਹੜਾ ਕੁਛ ਵਰਤਿਆ ਇਹਦੇ 'ਤੇ ਪਾਇਆ। ਹੁਣ ਅਗਲੀ ਵੇਲ ਆ ਇਹਦੇ ਥੱਲੇ ਕਿੰਨੇ ਕੁ ਨਿਕਲਦੇ ਨੇ ਦੇਖਦੇ ਹਾਂ। ਤੇ ਇਹਦੀਆਂ ਟਾਹਣੀਆਂ ਸਾਨੂੰ 3, 6, 8 ਟਾਹਣੀਆਂ ਬਣੀਆਂ ਹੋਈਆਂ ਸਨ ਜੀ ਇਹਦੀਆਂ, ਇੱਕ ਵੇਲ ਇੱਕ ਆਲੂ ਦੀਆਂ। ਤੇ ਕੁਦਰਤੀ ਖੇਤੀ ਵਿੱਚ 8 ਟਾਹਣੀਆਂ ਬਣ ਜਾਣ, ਬਹੁਤ ਵੱਡੀ ਗੱਲ ਆ। ਦੇਖੋ ਵੀ ਪੱਧਰ ਜਗ੍ਹਾ ਹੁੰਦੇ ਵੀ ਮਿੱਟੀ ਐਨ ਪਈ ਆ ਨਰਮ। ਇੱਕ, ਦੋ, ਤਿੰਨ, ਚਾਰ, ਛੇ, ਸੱਤ। ਤੇ ਆਲੂ ਦੇ ਸੱਤ ਆਲੂ ਬਣੇ ਨੇ, ਕਿਉਂਕਿ ਗਰਮੀ ਦੇ ਵਿੱਚ ਵੀ ਇਹਨੇ ਟੈਂਪਰੇਚਰ ਦਾ ਮੁਕਾਬਲਾ ਕੀਤਾ ਤੇ ਹੋਰ ਬਹੁਤ ਕੁਝ ਝੱਲਿਆ। ਤੇ ਜਦੋਂ ਸੋਕੇ ਦੀ ਗੱਲ ਹੁੰਦੀ ਹੈ ਤਾਂ ਸੋਕਾ ਵੀ ਝੱਲਿਆ ਹੀ ਆ, ਕਿਉਂਕਿ ਹੁਣ ਪੱਧਰ ਜਗ੍ਹਾ ਤਾਂ ਉਸ ਤਰ੍ਹਾਂ ਪਾਣੀ ਨਹੀਂ ਲਾ ਸਕਦੇ। ਪਾਣੀ ਉੱਕਣ ਵਰਤਿਆ ਵੀ ਨਹੀਂ ਜਾਂਦਾ ਕੁਦਰਤੀ ਖੇਤੀ 'ਚ, ਬਹੁਤ ਨਾ ਮਾਤਰ ਵਰਤਿਆ ਜਾਂਦਾ। ਦੋ, ਅਸਲ ਗੱਲ ਆ ਵੀ ਆਪਾਂ ਤਾਂ ਦੇਖਣਾ ਸੀ ਵੀ ਕੁਦਰਤੀ ਖੇਤੀ ਜਦੋਂ ਆਲੂ ਸਟੋਰ 'ਚ ਲਾਇਆ ਜਾਂਦਾ, ਇਹਦੇ ਵਿੱਚੋਂ ਆਪਾਂ ਨੂੰ ਇੱਕ ਹੋਰ ਚੀਜ਼ ਸਿੱਖਣ ਨੂੰ ਮਿਲੀ ਆ ਵੀ ਇਹ ਆਲੂ ਆਪਾਂ ਉਹਨਾਂ ਥਾਵਾਂ 'ਤੇ ਬੀਜ ਕੇ ਉਸੇ ਤਰ੍ਹਾਂ ਮਲਚਿੰਗ ਨਾਲ ਢੱਕ ਦਈਏ ਤਾਂ ਆਪਾਂ ਉਸ ਸਮੇਂ ਪੱਟ ਸਕਦੇ ਹਾਂ, ਕਿਉਂਕਿ ਇਹਦੇ 'ਤੇ ਆਪਾਂ ਹੋਰ ਸਬਜ਼ੀ ਲਾ ਸਕਦੇ ਹਾਂ। ਬੇਲ ਆ ਜਿਹੜੀ ਉੱਪਰ ਘੁੰਮੀ ਜਾਵੇ, ਰੋਤਾਈ 'ਤੇ ਪੱਟ ਸਕਦੇ ਨੇ ਮਿੱਟੀ ਪਾਣੀ ਨੂੰ, ਆਲੂ ਨੂੰ ਮਿੱਟੀ 'ਚ ਸਟੋਰ ਕਰ ਰੱਖੂਗੀ। ਇਹ ਜਿਹੜਾ ਡਰ ਸੀਗਾ ਵੀ ਕਈ ਵਾਰੀ ਆਲੂਆਂ ਦੇ ਵਿੱਚ ਸੁਰਾਖ ਜਿਹੇ ਕਰ ਦਿੰਦੀ ਇੱਕ ਸੁੰਡੀ, ਜਿਵੇਂ ਗਲੀਆਂ 'ਚ ਨਿਕਲਦੇ, ਉਹ ਗਲੀਆਂ ਨਹੀਂ ਨਿਕਲੀਆਂ ਇਹਦੇ ਵਿੱਚੋਂ, ਬਿਲਕੁਲ ਆਲੂ ਠੀਕ ਨਿਕਲਿਆ।
ਆਹ ਆਲੂ ਥੱਲੇ ਦੇਖਦੇ ਕਿੰਨੇ ਨਿਕਲਦੇ ਨੇ। ਇੱਕ, ਇੱਕ, ਤਿੰਨ, ਚਾਰ, ਪੰਜ, ਛੇ। ਇਹ ਹਲੇ ਘੱਟ ਨਿਕਲੇ ਨੇ, ਛੇ ਹੀ ਨਿਕਲੇ ਨੇ। ਹੁਣ ਆਪਾਂ ਅਗਲੇ ਬੂਟੇ ਨੂੰ ਵੜਦੇ ਹਾਂ, ਕਿਉਂਕਿ ਇਹ ਕੋਈ ਮੈਨੂੰ ਕਿਸਮ ਦਾ ਤਾਂ ਪਤਾ ਨਹੀਂ, ਮੈਂ ਤਾਂ ਮਾਰਕੀਟ ਦੇ ਵਿੱਚੋਂ ਰੇਹੜੀ ਵਾਲੇ ਤੋਂ ਆਲੂ ਖਰੀਦ ਲਏ ਸੀਗੇ। ਕਿਸਾਨ ਮੰਡੀ ਦਾ ਸਬਜ਼ੀ ਵੇਚਣ ਜਾਂਦੇ ਹਾਂ, ਬਸ ਬੀਜ ਤੇ। ਹੁਣ ਆਹ ਦੇਖੋ, ਇੱਕ ਆਲੂ ਦੀਆਂ ਇੰਨੀਆਂ ਟਾਹਣੀਆਂ ਨੇ ਤੇ ਇੱਕ ਆਲੂ ਤਾਂ ਬਾਹਰ ਨਿਕਲਿਆ ਪਿਆ। ਪਰ ਖਾਸ ਗੱਲ ਦੇਖੋ ਕਿਸਾਨ ਵੀਰੋ, ਆਲੂ ਬਾਹਰ ਪਿਆ ਪਰ ਜਿਵੇਂ ਹਰੇ ਹੋ ਜਾਂਦੇ ਨੇ, ਹਰਾ ਰੰਗ ਜਿਹਾ ਬਣ ਜਾਂਦਾ, ਉਹ ਨਹੀਂ ਬਣਿਆ ਹਾਲੇ ਤੱਕ ਇਹਦਾ, ਬਿਲਕੁਲ ਠੀਕ ਰੰਗ ਹੈ। ਇਹ ਵੀ ਕੁਦਰਤੀ ਖੇਤੀ ਵਿੱਚ ਇੱਕ ਵੱਖਰੀ ਗੱਲ ਦੇਖਣ ਨੂੰ ਮਿਲੀ ਆ। ਦੋ, ਤਿੰਨ। ਇਹ ਆਲੂ ਛੋਟੇ ਰਹਿ ਗਏ। ਜਾਣੀ ਅਸਲ ਗੱਲ ਹੈ ਵੀ ਛੇ ਸੱਤ ਆਲੂ ਬਣ ਜਾਂਦੇ ਨੇ ਇੱਕ ਆਲੂ ਦੇ, ਜਿਹੋ ਜਿਹਾ ਆਲੂ ਦਾ ਸਾਈਜ਼ ਹੋਊਗਾ, ਉਹੋ ਜਿਹੇ ਆਲੂ ਨਿਕਲ ਆਉਂਦੇ ਨੇ। ਆਹ ਸਾਈਜ਼ ਆ। ਪਰ ਖਾਸ ਗੱਲ ਇਹ ਵੀ ਹੈ ਵੀ ਇੰਨੇ ਗਰਮੀ ਦੇ ਵਿੱਚ ਵੀ ਕੁਦਰਤੀ ਖੇਤੀ ਆਲੂ ਪੈਦਾ ਹੋ ਗਿਆ ਵੀ ਬਿਨਾਂ ਵੱਟ ਬਿਨਾਂ ਬੈੱਡ ਤੋਂ। ਤੇ ਜਿਹੜੀ ਮਲਚਿੰਗ ਸੀਗੀ ਉਹ ਕੋਈ ਬਹੁਤੀ ਮੋਟੀ ਨਹੀਂ ਸੀਗੀ, ਆਹ ਮਲਚਿੰਗ ਆ ਸਾਰੀ ਉਹ ਜਿਹੜੀ ਇਹਦੇ ਵਿੱਚ ਪਈ ਸੀ, ਬਸ ਇੰਨੀ ਕੁ ਆ। ਬਾਕੀ ਮਲਚਿੰਗ ਮਿੱਟੀ ਖਾ ਗਈ। ਤੇ ਇਹਦੇ ਥੱਲੇ ਤਾਂ ਆਲੂ ਇੱਕ ਨਿਕਲਿਆ, ਹੋਰ ਆਲੂ ਦੀਂਹਦਾ ਨਹੀਂ ਕੋਈ। ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਵੀ ਕੁਦਰਤੀ ਖੇਤੀ 'ਚ ਘਰ ਦੀ ਰਸੋਈ ਲਈ ਜ਼ਹਿਰ ਮੁਕਤ ਆਲੂ ਅਪ੍ਰੈਲ ਦੇ ਵਿੱਚ ਵੀ, ਉਹ ਵੀ ਮਈ ਦੇ ਨੇੜੇ ਪਹੁੰਚਣ ਤੱਕ ਆਪਣੇ ਕੋਲ ਆਲੂ ਤਿਆਰ ਹੋ ਗਏ। ਹੁਣ ਇਹ ਆਲੂਆਂ ਦੇ ਵਿੱਚ ਜੋ ਮੌਸਮ ਦਾ ਅਸਰ ਪਿਆ, ਜੋ ਸਿਆਲ ਦੇ ਵਿੱਚ ਆਲੂ ਬਿਲਕੁਲ ਚਿੱਟਾ ਸੀ, ਉਸ ਤਰ੍ਹਾਂ ਨਹੀਂ, ਪਰ ਆਲੂ ਉਹ ਰੁੱਤ 'ਚ ਪੈਦਾ ਕਰ ਲਿਆ ਜਿਹੜੀ ਰੁੱਤ 'ਚ ਆਪਾਂ ਘੱਟ ਬੀਜਦੇ ਹਾਂ। ਹੋ ਸਕਦਾ ਅਸਰ ਤਾਂ ਵੀ ਹੋਵੇ। ਤੇ ਹੁਣ ਆਪਾਂ ਆਲੂਆਂ ਦੀ ਵੀ ਗੱਲ ਕਰਦੇ ਹਾਂ, ਕਿੰਨੇ ਆਲੂ ਸੀਗੇ ਉਹ ਤੋਂ ਗਿਣ ਲੈਂਦੇ ਹਾਂ। ਇਹ ਆਪਾਂ ਨੇ ਚੈੱਕ ਕੀਤਾ ਸੀ ਕਿਸਾਨ ਵੀਰੋ ਵੀ ਕੁਦਰਤੀ ਖੇਤੀ ਵਿੱਚ ਮੌਸਮ ਦਾ ਟਾਕਰਾ ਕਰਕੇ ਇੱਕ ਆਲੂ ਹੋਰ ਬੇਟੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਛੇ ਟੋਏ ਪੱਟਣੇ, ਇਹਦਾ ਮਤਲਬ ਛੇ ਆਲੂ ਸੀਗੇ ਆਪਣੇ ਕੋਲ ਤੇ ਛੇ ਆਲੂਆਂ ਦੇ ਆਪਾਂ ਨੂੰ ਇੰਨੇ ਆਲੂ ਬਣ ਗਏ। ਤੇ ਆਹ ਆਲੂ ਨੂੰ ਤੇੜਾਂ ਵੱਧ ਆਈਆਂ ਨੇ, ਜਿਵੇਂ ਵਿਆਈ ਜਿਹੀ ਪਾਟੀ ਹੁੰਦੀ ਹੈ। ਬਾਕੀ ਆਲੂ ਤਕਰੀਬਨ ਠੀਕ ਨੇ, ਕਿਉਂਕਿ ਮੌਸਮ ਦਾ ਵੀ ਅਸਰ ਹੋ ਸਕਦਾ। ਇਹਦੇ ਵਿੱਚ ਸੁਰਾਖ ਹੋਇਆ ਇੱਕ ਆਲੂ ਦੇ, ਹੋਰ ਇਹ ਦੋ ਬਿਮਾਰ ਆਲੂ ਨੇ, ਬਾਕੀ ਸਾਰੇ ਤੰਦਰੁਸਤ ਨੇ। ਤੇ ਇੱਕ ਆਲੂ ਆ ਫਟਿਆ, ਜਿਵੇਂ ਆਪਾਂ ਕਹਿੰਦੇ ਹਾਂ ਫਟ ਜਾਂਦੇ ਆ, ਬਾਕੀ ਸਾਰੇ ਠੀਕ ਨੇ। ਜਾਣੀ ਅਪ੍ਰੈਲ ਦੇ ਵਿੱਚ ਵੀ ਕੁਦਰਤੀ ਖੇਤੀ 'ਚ ਆਲੂ ਹੋ ਸਕਦਾ, ਜੇ ਵਧੀਆ ਬੀਜ ਹੋਵੇ, ਵਧੀਆ ਢੰਗ ਨਾਲ ਉਗਾਇਆ ਜਾਵੇ ਤਾਂ ਹੋਰ ਵਧੀਆ ਹੋ ਜਾਂਦੇ। ਪਰ ਜਾਣੀ ਇਹ ਆ ਵੀ ਅਗਲੀ ਵਾਰੀ ਆਪਾਂ ਹੋਰ ਢੰਗ ਨਾਲ ਉਗਾ ਕੇ ਦੇਖਾਂਗੇ, ਕਿਉਂਕਿ ਹੁਣ ਬੀਜ ਵੀ ਚੱਲਵਾਂ ਸੀ। ਪਰ ਫਿਰ ਵੀ ਇਹ ਧਰਤੀ ਤਾਪਮਾਨ ਦਾ ਫਰਕ ਪੈਂਦਾ। ਹੁਣ ਤੁਸੀਂ ਦੇਖੋ ਜਿਹੜੀ ਮਿੱਟੀ ਨਿਕਲੀ ਆ ਵਿੱਚੋਂ, ਉਹ ਕਿਹੋ ਜਿਹੀ ਨਿਕਲੀ ਆ। ਇਹ ਕੁਦਰਤੀ ਖੇਤਾਂ ਦੀ ਮਿੱਟੀ ਹੁੰਦੀ ਹੈ ਜੀ। ਸੋ ਮਿੱਟੀ ਉਹ ਬੜੀ ਸ਼ਾਨਦਾਰ ਬਣ ਜਾਂਦੀ ਹੈ। ਇਸ ਲਈ ਸਾਰਿਆਂ ਨੂੰ ਬੇਨਤੀ ਆ ਵੀ ਆਪਣੇ ਘਰ ਲਈ ਥੋੜ੍ਹੀ ਜਗ੍ਹਾ, ਕਨਾਲ ਅੱਧੀ ਕਨਾਲ ਜ਼ਹਿਰ ਮੁਕਤ ਜ਼ਰੂਰ ਬਣਾਓ ਤੇ ਜਿੱਥੇ ਜ਼ਹਿਰ ਮੁਕਤ ਭੋਜਨ ਹੋਵੇ, ਕਿਉਂਕਿ ਜਿਹੜਾ ਆਲੂ ਹੈ ਇਹਦੇ 'ਤੇ ਆਪ ਸਾਰਿਆਂ ਨੂੰ ਪਤਾ ਹੀ ਹੈ ਵੀ ਆਪਾਂ ਨੂੰ ਕਿੰਨਾ ਕਿਸਾਨ ਵੀਰਾਂ ਨੂੰ ਵਰਤਣਾ ਪੈਂਦਾ, ਤਾਂ ਜਾ ਕੇ ਇਹਦਾ ਝਾੜ ਬਣਦਾ। ਪਰ ਜੇ ਜ਼ਹਿਰ ਮੁਕਤ ਆਲੂ ਪ੍ਰਾਪਤ ਕਰਨੇ ਆ ਤਾਂ ਉਹਦਾ ਉਤਪਾਦਨ ਕਈ ਗੁਣਾ ਘੱਟ ਜਾਂਦਾ। ਸੋ ਆਪਾਂ ਨੂੰ ਫਿਰ ਵੀ ਇਹ ਖਾਣੇ ਚਾਹੀਦੇ ਨੇ ਜ਼ਹਿਰ ਮੁਕਤ, ਇਹਨਾਂ ਦਾ ਸਵਾਦ ਵੀ ਵੱਖਰਾ ਤੇ ਇਹਨਾਂ ਨੂੰ ਮੈਨੂੰ ਲੱਗਦਾ ਵੀ ਆਪਾਂ ਘਰੇ ਵੀ ਬੜੇ ਆਰਾਮ ਨਾਲ ਰੱਖ ਸਕਦੇ ਹਾਂ। ਵੱਧ ਲਾਵਾਂਗੇ ਤੇ ਵੱਧ ਵੀ ਹੋ ਸਕਦੇ ਨੇ। ਪਰ ਜਿਹੜਾ ਰੰਗ ਰੂਪ ਵਧੀਆ ਕੁਆਲਿਟੀ ਆ, ਉਹ ਤਾਂ ਸਰਦੀ 'ਚ ਹੀ ਪ੍ਰਾਪਤ ਹੁੰਦੀ ਆ। ਪਰ ਫਿਰ ਵੀ ਚਲੋ ਇਸ ਮੌਸਮ 'ਚ ਆਲੂ ਪ੍ਰਾਪਤ ਹੋ ਗਏ, ਪਤਾ ਲੱਗ ਗਿਆ ਵੀ ਕੁਦਰਤੀ ਖੇਤਾਂ 'ਚ ਬੇਮੌਸਮੀਆਂ ਚੀਜ਼ਾਂ ਹੋ ਸਕਦੀਆਂ ਨੇ। ਸੋ ਸਾਰਿਆਂ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।